ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
Premanand Mahajan ਨੂੰ ਕੌਣ ਨਹੀਂ ਜਾਣਦਾ? ਦੇਸ਼ਾਂ ਵਿਦੇਸ਼ਾਂ ਤੋਂ ਲੋਕ ਵਰਿੰਦਾਵਨ ਦੇ ਪ੍ਰਸਿੱਧ ਸੰਤ ਨੂੰ ਮਿਲਣ ਆਉਂਦੇ ਨੇ, ਜਿੱਥੇ ਦੂਰ-ਦੂਰ ਤੋਂ ਲੋਕ ਪ੍ਰੇਮਾਨੰਦ ਮਹਾਰਾਜ ਦੀ ਪ੍ਰਸ਼ੰਸਾ ਕਰਦੇ ਰਹਿੰਦੇ ਨੇ। ਪਰ ਮਥੁਰਾ ਦੇ ਲੋਕ ਸੰਤ ਤੋਂ ਨਾਰਾਜ਼ ਹੋ ਗਏ ਨੇ ਤੇ ਡੀਐਮ ਕੋਲ ਪਹੁੰਚ ਕੀਤੀ ਹੈ। ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਸਾਡੀ ਰਾਤ ਦੀ ਨੀਂਦ ਹਰਾਮ ਕਰ ਦਿੱਤੀ ਹੈ, ਜਿਸ ਤੋਂ ਬਾਅਦ ਬੀਤੀ ਰਾਤ ਸੰਤ ਪ੍ਰੇਮਾਨੰਦ ਮਹਾਰਾਜ ਤੇ ਕੁਝ ਪੈਰੋਕਾਰਾਂ ਤੇ ਪ੍ਰਦਰਸ਼ਨਕਾਰੀ ਲੋਕਾਂ ਵਿਚਕਾਰ ਝਗੜਾ ਹੋ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਹੌਲੀ-ਹੌਲੀ ਮਥੁਰਾ ਤੋਂ ਲੈ ਕੇ ਪੂਰੇ ਦੇਸ਼ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਮਾਜਰਾ ਕੀ ਹੈ। ਵਰਿੰਦਾਵਨ ਸੰਤ ਪ੍ਰੇਮਾਨੰਦ ਮਹਾਰਾਜ ਦੀ ਦੇਰ ਰਾਤ ਦੀ ਯਾਤਰਾ ਦੌਰਾਨ ਉੱਚੀ ਆਵਾਜ਼ ਵਿੱਚ ਸੰਗੀਤ ਅਤੇ ਆਤਿਸ਼ਬਾਜ਼ੀ ਕਾਰਨ ਸਥਾਨਕ ਲੋਕ ਗੁੱਸੇ ਵਿੱਚ ਆ ਗਏ। ਇਸ ਮਾਮਲੇ ਵਿੱਚ ਸਨਰੁਖ ਰੋਡ ਤੇ ਸਥਿਤ N R I green colony ਦੇ ਲੋਕਾਂ ਨੇ ਰਾਤ ਨੂੰ ਇੱਕ ਮੀਟਿੰਗ ਕੀਤੀ, ਜਿਸ ਵਿੱਚ ਸਾਰਿਆਂ ਨੇ ਗਾਣੇ ਵਜਾਉਣੇ ਤੇ ਪਟਾਖੇ ਚਲਾਉਣ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਫਿਰ ਅਚਾਨਕ ਸੰਤ ਪ੍ਰੇਮਾਨੰਦ ਮਹਾਰਾਜ ਤੇ ਕੁਝ ਪੈਰੋਕਾਰ ਉੱਥੇ ਪਹੁੰਚ ਗਏ ਤੇ ਪ੍ਰਦਰਸ਼ਨਕਾਰੀ ਲੋਕਾਂ ਨਾਲ ਬਹਿਸ ਕਰਨ ਲੱਗ ਪਏ। ਇਸ ਦੇ ਨਾਲ ਹੀ ਲੋਕਾਂ ਦਾ ਕਹਿਣਾ ਹੈ ਕਿ ਦੇਰ ਰਾਤ ਜਦੋਂ ਲੋਕ ਸੋ ਰਹੇ ਹੁੰਦੇ ਨੇ ਤਾਂ ਅਜਿਹੀ ਗਤੀਵਿਧੀਆਂ ਕਰਨਾ ਠੀਕ ਨਹੀਂ ਹੈ। ਇਸ ਕਾਰਨ ਬਿਮਾਰ ਤੇ ਬਜ਼ੁਰਗ ਲੋਕਾਂ ਦੇ ਨਾਲ-ਨਾਲ ਸਵੇਰੇ ਜਲਦੀ ਸਕੂਲ ਜਾਣ ਵਾਲੇ ਬੱਚਿਆਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇੰਨਾ ਹੀ ਨਹੀਂ, ਸੜਕ ਜਾਮ ਹੋਣ ਕਾਰਨ ਕਈ ਵਾਰ ਬਿਮਾਰਾਂ ਨੂੰ ਹਸਪਤਾਲ ਜਾਣ ਵਿੱਚ ਅਸੁਵਿਧਾ ਹੁੰਦੀ ਹੈ, ਜਿਸ ਕਾਰਨ ਕਲੋਨੀ ਦੇ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸੰਤ ਪ੍ਰੇਮਾਨੰਦ ਦੇ ਪੈਰੋਕਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਅਜਿਹੀਆਂ ਗਤੀਵਿਧੀਆਂ ਨੂੰ ਰੋਕਿਆ ਜਾਵੇ, ਤਾਂ ਜੋ ਸਥਾਨਕ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
है, मैं श्री राधा एनआरआई ग्रीन में रहती हूँ। मैं पिछले एक डेढ़ साल से यही देख रही हूँ कि महाराज जी का दिन पर दिन ये सब बढ़ता जा रहा है। रंगोली बनाना, ढोल नगाड़े निकलने और विद मोर भी नाच रहे हैं। और ये इनका ढाई बजे निकलते हैं, बट साढ़े ग्यारह बजे से शुरू हो जाता है। और किसी को अगर बारह बजे या ग्यारह बजे आना हो तो ये घुसने नहीं देते हैं। इनका मोटी मोटी रस्सियां लग जाती हैं और साथ में प्रशासन चलता है। और तो और इनसे ये भी नहीं होता तो इनकी दिवाली बनती है। ये बड़े बड़े इनके ना अनार बम पटाखे चलते हैं। कल को किसी बुजुर्ग को या बच्चा को डर के बैठ जाए, अटैक आ जाए किसी को, तो कौन जिम्मेदारी लेगा?
मैं रघुनंदन अग्रवाल, मैं क्या है, यहाँ पे जो संत प्रेमानंद जी की जो निकलती है, इससे सभी लोग पीड़ित हैं। प्रॉपर ओनली तीन घंटे से पाते।
इंटरनेशनल है।
नहीं साला, फायर नहीं, वाइल्ड फायर है मैं। बुम उठाएगा कुराड़ी, कमाएगा।
ਪ੍ਰਯਾਗਰਾਜ ਮਹਾਕੁੰਭ ਇਸ਼ਨਾਨ ਕਰਨ ਦੇ ਲਈ ਮਹਾਰਾਸ਼ਟਰ ਤੋਂ ਆਏ ਅੱਲੂ ਅਰਜੁਨ ਦੇ ਇੱਕ ਫੈਨ ਨੇ ਸੰਗਮ ਵਿੱਚ ਆਸਥਾ ਦੀ ਡੁਬਕੀ ਲਗਾਈ ਹੈ। ਇਸ ਦੌਰਾਨ ਫੈਨ ਨੇ ਪੁਸ਼ਪਾ ਫਿਲਮ ਦੀ ਐਕਟਿੰਗ ਕਰਦੇ ਹੋਏ ਕਈ ਡਾਇਲੋਗ ਵੀ ਸੁਣਾਏ ਨੇ, ਜੋ ਉੱਥੇ ਮੌਜੂਦ ਸ਼ਰਧਾਲੂਆਂ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਇਹ ਕੁਝ ਖਾਸ ਵੀਡੀਓ।
हम्म।
Thank you, thank you.
हरगिज झुकेगा नहीं साला, झुकेगा नहीं साला।
दोनों हाथ से सर, दोनों हाथ से।
दम है तो रोक के बता, दम है तो रोक के बता शेखावत। रोक दिया तो छोड़ देगा सिंडिकेट। उठाएगा कुराड़ी, कमाएगा दिहाड़ी, आई शपथ अक्खा जिंदगी करेगा मजदूरी, अक्खा जिंदगी करेगा मजदूरी। ये है ना, सही है क्या नहीं सर जी बात?
Sir, brand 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 brand.
हाँ, Brand, ये ब्रांड का ठप्पा है, देखो ब्रांड का ठप्पा है सर। वीडियो देख लेना सर, मजेदार वीडियो है।
ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ ਯੂ ਐਸ ਏ ਤੋਂ ਡਿਪੋਰਟ ਹੋ ਕੇ ਭਾਰਤੀ ਆਏ ਇੱਕ ਸੌ ਚਾਰ ਭਾਰਤੀ, ਉਹਨਾਂ ਬਾਰੇ ਸਵੇਰੇ ਕੱਲ ਤਾਂ ਇਹ ਖਬਰਾਂ ਜ਼ਿਆਦੀਆਂ ਪ੍ਰਕਾਸ਼ ਨਹੀਂ ਹੋਈਆਂ, ਪਰ ਜਦੋਂ ਬੰਦੇ ਹੋਰ ਮਿਲੇ ਉਹਨਾਂ ਨੇ ਜਿਹੜੀ ਹੱਡਬੀਤੀ ਸੁਣਾਈ, ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥ ਕੜੀਆਂ ਲਾ ਕੇ ਲਿਆਂਦਾ, ਸਾਨੂੰ ਪੈਰਾਂ ਨੂੰ ਜੰਜੀਰਾਂ ਜਿਹੜੀਆਂ ਉਹ ਮਾਰ ਕੇ ਲਿਆਂਦਾ। ਮੈਂ ਸਮਝਦਾ ਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਬਹੁਤ ਵੱਡੀ ਘੋਰ ਉਲੰਘਣਾ ਹੈ। ਸਰ, ਇਹਨੂੰ ਨਾ ਸਮਝਣ ਦੀ ਲੋੜ ਹੈ। ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ, ਇਹ ਜੋ ਕੁਝ ਹੋਇਆ ਜਾਂ ਹੋਣਾ ਅਜੇ, ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਇੱਕ ਤਾਂ ਮਤਲਬ ਜਿਹੜਾ ਇੰਨੀ ਕਾਹਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ, ਉਹਨੂੰ ਇੱਥੇ ਲਿਆਂਦਾ ਗਿਆ, ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ, ਜਿਹਦਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜੇ ਸਿੱਧੇ ਵੀ ਆਏ ਹੋਣਗੇ, ਰਸਤੇ 'ਚ ਥੋੜਾ ਤੇਲ ਵੀ ਲਿਆਊ, ਅਠਾਰਾਂ ਘੰਟੇ ਤੋਂ ਘੱਟ ਕਿਤੇ ਫਲਾਈਟ ਨਹੀਂ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। ਅਠਾਰਾਂ ਘੰਟੇ ਦੀ ਲਗਾਤਾਰ ਫਲਾਈਟ ਦੇ ਲਈ ਜਹਾਜ਼ ਉਹ ਯੂਜ਼ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ, ਜਿਹੜਾ ਫੌਜ ਦਾ ਜਹਾਜ਼ ਸੀਗਾ, ਜਿਹਦੇ 'ਚ ਬੰਦਾ ਸੀਟ ਤੇ ਕੋਈ ਸੀਟਾਂ ਸੂਟਾਂ ਨਹੀਂ ਹੁੰਦੀਆਂ, ਕੁਛ ਨਹੀਂ ਹੁੰਦੀਆਂ, ਥੱਲੇ ਹੀ ਫੱਟੇ ਲੱਗੇ ਹੁੰਦੇ ਆ, ਉਹਦੇ ਤੇ ਉਹਨਾਂ ਨੂੰ ਬਹਾ ਕੇ ਲਿਆਂਦਾ। ਇਹ ਇੱਕ ਬਹੁਤ ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ, ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ, ਪਰ ਜਦੋਂ ਮੁੰਡੇ ਵਿਚਾਰੇ ਉੱਥੋਂ ਬਾਹਰ ਆਏ ਕੱਲ੍ਹ, ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇੱਦਾਂ ਇੱਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕਰੂਰ ਕਿਸਮ ਦੀ ਜਿਹੜੀ ਇਹ ਘਟਨਾ, ਮਤਲਬ ਇਹਨੂੰ ਇਸ ਹਿਸਾਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ, ਜਦੋਂ ਕਿ ਉਹ ਅਪਰਾਧੀ ਨਹੀਂ ਗੇ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ, ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ।
ਕਿ ਜਿਹੜਾ ਇਹ ਸਾਰਾ ਸਿਸਟਮ ਆ, ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦਿੱਤਾ। ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ, ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ, ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ। ਤੇ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ। ਉਹਨਾਂ ਨਾਲ ਇਹ ਇੱਕ ਅਪਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਜਾਅਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ। ਇੱਕ ਤਾਂ ਮਤਲਬ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਵਤੀਰਾ ਕੀਤਾ ਗਿਆ, ਉਹ ਸਰ ਅ- ਅ- ਅਪਰਾਧੀ ਨਹੀਂ ਸੀਗੇ। ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਆਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਰ ਉਹ ਕੋਈ ਟੈਰਰਿਸਟ ਥੋੜ੍ਹੇ ਵਿਚਾਰੇ, ਉਹ ਤੇ ਰੋਟੀ ਰੋਜੀ ਕਮਾਉਣ ਗਏ, ਉਹ ਤੇ ਰੋਟੀ ਰੋਜੀ ਲਈ ਵਿਚਾਰੇ ਗਏ, ਏਜੰਟਾਂ ਨੂੰ ਪੈਸੇ ਦੇ ਕੇ ਗਏ, ਆਪਣੇ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦੇ ਕੇ ਗਏ, ਆਪਣੇ ਪਰਿਵਾਰ ਪਾਲਣ ਵਾਸਤੇ ਗਏ ਸੀਗੇ, ਅਪਰਾਧ ਕਰਨ ਵਾਸਤੇ ਨਹੀਂ ਗਏ। ਪਰ ਉਹਨਾਂ ਨਾਲ ਉਹਨਾਂ ਦੇ ਨਾਲ ਵਿਵਹਾਰ ਜਿਹੜਾ ਅਪਰਾਧੀਆਂ ਵਾਲਾ ਕੀਤਾ ਗਿਆ। ਦੂਜਾ ਜਿਹੜਾ ਸਮਝਣ ਦੀ ਲੋੜ ਹੈ, ਜਿਹੜਾ ਉਹਨਾਂ ਕੋਲੋਂ ਕੱਲ ਅਸੀਂ ਸਮਝਿਆ, ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਹੈ ਉਹ ਦੁਬਈ ਦੇ ਵਿੱਚ ਸੀਗੇ, ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ। ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ, ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸ ਰਿਹਾ, ਇੱਕ ਮੁੰਡਾ ਕਹਿ ਰਿਹਾ ਮੇਰੀ ਦੁਬਈ 'ਚ ਗੱਲ ਹੋਈ ਦੁਬਈ ਦੇ ਏਜੰਟ ਨੇ। ਉਦੋਂ ਉਹ ਉੱਥੋਂ ਚੜ੍ਹੇ, ਕੋਈ ਬੰਬਿਓਂ, ਕੋਈ ਦਿੱਲੀਓਂ, ਕੋਈ ਕਿਤੋਂ ਚੜ੍ਹ ਕੇ ਉੱਥੇ ਜਾ ਕੇ ਉੱਥੋਂ ਅੱਗੇ ਗਏ। ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ, ਤੁਸੀਂ ਨੋਟ ਕਰਿਓ ਜਿਹੜਾ ਮੈਂ ਸ਼ਬਦ ਬੋਲ ਰਿਹਾ, ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ, ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ। ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ, ਦਿੱਲੀ, ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ, ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ। ਪੂਰੇ ਵਰਲਡ ਵਾਈਡ ਦੇ ਵਿੱਚ ਇਹ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ, ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ, ਇਹ ਕੋਈ ਐ ਨਹੀਂ ਹੈ, ਪੂਰੇ ਵਰਲਡ ਦਾ ਇੱਕ ਨੈਟਵਰਕ ਆ। ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਨੋਟ ਰੱਖਿਓ, ਜਿੰਨੇ ਬੰਦਿਆਂ ਨੂੰ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਹੀ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ, ਜਾਂ ਇਹ ਬੰਬੇ ਵਰਗੇ ਸ਼ਹਿਰ ਤੋਂ ਚੜ੍ਹਦੇ ਆ, ਵੱਡਿਆਂ ਸ਼ਹਿਰਾਂ ਤੋਂ, ਕਲਕੱਤੇ ਵਰਗੇ ਸ਼ਹਿਰਾਂ ਤੋਂ ਚੜ੍ਹਦੇ ਆ। ਪੰਜਾਬ ਦੇ ਕਿਸੇ ਏਅਰਪੋਰਟ ਨੂੰ ਉਹਨਾਂ ਨੇ ਯੂਜ਼ ਨਹੀਂ ਕੀਤਾ ਕਿਤੇ, ਕਦੀ ਇੱਥੋਂ ਚੜ੍ਹੇ ਨਹੀਂ। ਉਹ ਇੱਥੋਂ ਚੜ੍ਹਦੇ ਆ ਤਾਂ ਉਸੇ ਵੇਲੇ ਪਤਾ ਲੱਗ ਜਾਂਦਾ। ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ, ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹ ਉਹਨਾਂ ਨਾਲ ਰਲੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆਹ ਬੰਦਾ ਆ ਰਿਹਾ ਤੇ ਇਹਨੂੰ ਚੜਾਉਣਾ ਹੈ। ਇਸ ਕਰਕੇ ਇਹ ਜਿਹੜਾ ਨੈਟਵਰਕ ਹੈ, ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ, ਇੰਡੀਆ ਦੇ ਹੋਮ ਮਿਨਿਸਟਰੀ ਨੂੰ, ਕਿ ਇਹ ਇਹ ਕੌਣ ਕੌਣ ਨੇ ਲੋਕ ਜਿਨ੍ਹਾਂ ਦੇ ਜਾਲ 'ਚ ਫਸ ਕੇ ਲੋਕ ਬਾਹਰ ਚਲੇ ਗਏ। ਇਹ ਜਿਹੜਾ ਬਹੁਤ ਜ਼ਰੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ ਪੰਤਾਲੀ ਲੱਖ ਰੁਪਈਆ ਦਿਓ ਜੀ, ਚਾਲੀ ਲੱਖ ਰੁਪਈਆ ਦਿਓ। ਔਰ ਇੱਕ ਕੇਸ ਤੇ ਹਰਿਆਣੇ ਵਾਲਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ ਢਾਈ ਕਰੋੜ ਸ਼ਾਇਦ ਕਹਿ ਰਹੇ ਸੀ ਉਹ ਮੁੰਡੇ ਕਿ ਢਾਈ ਕਰੋੜ ਰੁਪਈਆ ਵੀ ਦਿੱਤਾ। ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ ਕੇ ਲੈ ਗਏ।
ਗੁਰੂ ਨਗਰੀ ਅੰਮ੍ਰਿਤਸਰ, ਜਿੱਥੇ ਕਿ ਹੁਣ ਲੁੱਟ-ਖੋਹ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਉੱਥੇ ਹੀ ਪੰਜਾਬ ਪੁਲਿਸ ਵੱਲੋਂ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਜਿਨ੍ਹਾਂ ਵੱਲੋਂ ਇਹ ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਲੜੀ ਤਹਿਤ ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਉਹਨਾਂ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਦੱਸਣਾ ਹੈ ਕਿ ਇਹ ਰਾਹਗੀਰਾਂ ਵੱਲੋਂ ਮੋਬਾਈਲ ਫੋਨ ਲੁੱਟਦੇ ਸਨ।
ਦੋ ਤਰੀਕ ਨੂੰ ਇੱਕ ਇਨਸੀਡੈਂਟ ਗੇਟ ਹਕੀਮਾਂ ਦੇ ਵਿੱਚ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਦਿਗਵਿਜੇ ਨਾਂ ਦਾ ਵਿਅਕਤੀ ਸੀਗਾ, ਜਿਸ ਤੋਂ ਕਰੀਬ ਸਵਾ ਇੱਕ ਵਜੇ ਇੱਕ ਮੋਬਾਈਲ ਰੈਡਮੀ ਨੋਟ ਪ੍ਰੋ ਸੀਗਾ, ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੈਚ ਕੀਤਾ ਗਿਆ ਸੀਗਾ। ਉਸ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਸਾਡੀ ਏਸੀਪੀ ਸੈਂਟਰਲ, ਐਸਐਚਓ ਗੇਟ ਹਕੀਮਾਂ ਤੇ ਚੌਂਕੀ ਇੰਚਾਰਜ ਅਨਗੜ੍ਹ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦਾ ਹੋਇਆ ਦੋ ਵਿਅਕਤੀਆਂ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ। ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਵਪ੍ਰੀਤ ਸਿੰਘ ਉਰਫ ਰੂਬਲ, ਇੱਕ ਦਸ਼ਮੇਸ਼ ਕਲੋਨੀ ਜਿਹੜਾ ਝਬਾਲ ਰੋਡ ਦਾ ਰਹਿਣ ਵਾਲਾ ਹੈ ਤੇ ਇੱਕ ਭਰਾੜੀਵਾਲ ਦਾ ਰਹਿਣ ਵਾਲਾ ਹੈ। ਇਹਨਾਂ ਨੇ ਜਿਹੜੀ ਇਹ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਹਨਾਂ ਇੱਕ ਦੋ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਡੀ ਕੋਲੋਂ ਜਿਹੜੀ ਮੋਬਾਈਲ ਖੋਹ ਦੀ ਵਾਰਦਾਤ ਹੋਈ ਸੀਗੀ, ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ, ਉਹ ਵੀ ਇਸ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਜੇ ਉਹ ਜਿਹੜਾ ਖੋਇਆ ਹੋਇਆ ਮੋਬਾਈਲ ਆ, ਉਹ ਵੀ ਇਸ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ। ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਵੀ ਜਿਹੜਾ ਵੀ ਕੋਈ ਪੈਟੀ ਅਫੈਂਸ ਹੈ, ਭਾਵੇਂ ਉਹ ਥੈਫਟ ਹੈ, ਭਾਵੇਂ ਉਹ ਸਨੈਚਿੰਗ ਆ, ਉਹ ਜਦੋਂ ਹੀ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਦੇ ਉੱਤੇ ਐਕਸ਼ਨ ਲੈਣਾ ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਹ ਸਨੈਚਰਸ ਜਿਹੜੇ ਆ ਦੋਵੇਂ ਉਹਨਾਂ ਨੂੰ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਾਰਦਾਤਾਂ ਇਹਨਾਂ ਟਰੇਸ ਕਰ ਲਈਆਂ ਨੇ। ਇਹ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਜਿਸ ਸੰਬੰਧੀ ਜਿਹੜਾ ਹੋਰ ਬਰਾਮਦਗੀ ਵੀ ਜਿਹੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ।
ਸਰ, ਕਿਹੜੇ ਕਿਹੜੇ ਏਰੀਏ 'ਚ ਵਾਰਦਾਤਾਂ ਕਰਦੇ ਸੀ?
ਇਹ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਦੋ ਜਿਹੜੇ ਮੁਕੱਦਮੇ ਆ, ਇੱਕ ਡੀ ਡਿਵੀਜ਼ਨ ਦਾ ਟਰੇਸ ਹੋਇਆ ਇਸ ਤੋਂ ਤੇ ਇੱਕ ਗੇਟ ਹਕੀਮਾਂ ਦਾ ਟਰੇਸ ਹੋਇਆ। ਇਹ ਇਨਰ ਸਿਟੀ ਦੇ ਵਿੱਚ ਦੀਆਂ ਆਊਟਸਕਰਟਸ ਜਿਹੜੀ ਇੱਧਰਲੀ ਸਿਟੀਜ਼ ਦੇ ਆ, ਉਧਰ ਵਾਰਦਾਤਾਂ ਕਰਦੇ ਸੀਗੇ। ਹੋਰ ਵੀ ਦੋ ਵਾਰਦਾਤਾਂ ਇਹਨਾਂ ਮੰਨੀਆਂ ਨੇ, ਉਹ ਉਸ ਤੇ ਵੀ ਸਾਡੀਆਂ ਟੀਮਸ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਤੇ ਰਿਕਵਰੀ ਕਰਨ ਗਈਆਂ ਨੇ।
ਕੀ
ਬੇਸਿਕਲੀ ਕੀ ਕੰਮ ਕੀ ਕਰਦੇ ਸੀ?
ਇਹ ਦੋਵੇਂ ਵਿਹਲੇ ਨੇ ਜੀ, ਇਹ ਕੋਈ ਕੰਮ ਕਾਰ ਨਹੀਂ ਕਰਦੇ, ਪਲੱਸ ਟੂ ਵੀ ਨਹੀਂ ਪੜ੍ਹੇ ਤੇ ਇਹ ਜਿਹੜੇ ਵਿਹਲੇ ਹੋਣ ਕਰਕੇ ਜਿਹੜਾ ਵਾ ਇਸ ਵਾਰ ਜਿਹੜੀ ਕ੍ਰਾਈਮ ਵਾਲੀ ਦੁਨੀਆ ਦੇ ਵਿੱਚ ਇਹਨਾਂ ਪੈਰ ਰੱਖ ਲਿਆ।
ਸਰ, ਨਸ਼ਾ ਨੁਸ਼ਾ ਕਰਨ ਦੇ ਆਦੀ ਹੈ?
ਅਜੇ ਅਜੇ ਇਹਨਾਂ ਨੂੰ ਅਸੀਂ ਪੜਤਾਲ ਕਰ ਰਹੇ ਹਾਂ, ਇਹਦਾ ਇਹਨਾਂ ਦਾ ਅਸੀਂ ਟੈਸਟ ਵੀ ਕਰਾਵਾਂਗੇ ਕਿ ਇਹ ਇਹ ਕੀ ਨਸ਼ਾ ਕਰਨ ਦੇ ਆਦੀ ਨੇ ਜਾਂ ਕਿ ਇਹਨਾਂ ਕਾਰਨਾਂ ਕਰਕੇ ਜਿਹੜਾ ਇਹਨਾਂ ਕੰਮ ਕਰਨਾ ਸ਼ੁਰੂ ਕੀਤਾ।
ਸਰ, ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ?
ਨਹੀਂ, ਫਿਲਹਾਲ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ, ਬਾਕੀ ਫਿਰ ਵੀ ਇਹਨਾਂ ਦਾ ਰਿਕਾਰਡ ਪੜਤਾਲ ਕੀਤਾ ਜਾ ਰਿਹਾ ਹੈ।
ਕੀ ਕੀ ਸਮਾਨ ਸਰ ਬਰਾਮਦ ਹੋਇਆ ਇਹਨਾਂ ਕੋਲੋਂ?
ਦੋ ਹੀ ਬੰਦੇ ਸੀ ਜਾਂ ਹੋਰ ਵੀ ਇਹਨਾਂ ਦੇ ਨਾਲ ਕੋਈ ਇਨਵੋਲਵ ਹੈ?
ਇਹਨਾਂ ਕੋਲ ਦੋ ਮੋਬਾਈਲ ਜਿਹੜੇ ਖੋਏ ਆ ਉਹ ਬਰਾਮਦ ਹੋਏ ਨੇ, ਜਿਹੜੇ ਦੋ ਇਨਸੀਡੈਂਟ ਜਿਹੜੇ ਆ ਡੀ ਡਿਵੀਜ਼ਨ ਦਾ, ਇੱਕ ਜਿਹੜਾ ਗੇਟ ਹਕੀਮਾਂ ਦਾ, ਇਹਨਾਂ ਦੋਵਾਂ ਦੇ ਮੋਬਾਈਲ ਇਹਨਾਂ ਦੇ ਜਿਹੜਾ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਅਰੈਸਟ ਪਾਈ ਗਈ ਆ।
ਸਰ, ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਜਿਹੜੇ ਡੀ ਡਿਵੀਜ਼ਨ ਵਾਲਾ ਮੁਕੱਦਮਾ ਵਾ ਉਹ ਵੀ ਟਰੇਸ ਕਰਕੇ ਉਸ ਦੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਵੇਗੀ।
ਠੀਕ।
ਸਰ, ਇਹ ਲੁੱਟਾਂ ਖੋਹਾਂ ਕਰਕੇ ਗਾਂਹ
ਆ ਬਿਲਕੁਲ ਜੀ, ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਵੇਚਦੇ ਸੀਗੇ, ਜਿਨ੍ਹਾਂ ਨੇ ਨੋਇੰਗਲੀ ਇਸ ਚੀਜ਼ ਨੂੰ ਜਿਹੜਾ ਵਾ ਚੋਰੀ ਦੀ ਚੀਜ਼ ਸਮਝ ਕੇ ਖਰੀਦਿਆ, ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।